ਸਤਿ ਸ਼੍ਰੀ ਅਕਾਲ, Prime B. News ਦੇ ਵਿੱਚ ਤੁਹਾਡਾ ਸਵਾਗਤ ਹੈ। ਖਬਰ ਪਟਿਆਲਾ ਪੰਜਾਬ ਤੋਂ ਹੈ। ਮਾਤਾ ਕੁਸ਼ੱਲਿਆ ਦੇ ਡਾਕਟਰਾਂ ਵੱਲੋਂ ਆਖਰੀ ਦਿਨ ਵੀ ਜਾਰੀ ਰੱਖੀ ਗਈ ਹੜਤਾਲ ਤੇ ਡਾਕਟਰਾਂ ਨੇ ਕਿਹਾ ਕਿ ਸਾਡੀਆਂ ਮੰਗਾਂ ਅਗਰ ਨਾ ਮੰਨੀਆਂ ਗਈਆਂ ਤੇ ਹੋਰ ਵੀ ਸੰਘਰਸ਼ ਤੇਜ਼ ਹੋਵੇਗਾ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਦੇਸ਼ ਭਰ ਦੇ ਡਾਕਟਰਾਂ ਨਾਲ ਬਦਸਲੂਕੀ ਤੇ ਮਾਮਲਿਆਂ ਨੂੰ ਲੈ ਕੇ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਕੱਲ੍ਹ ਤੋਂ ਧਰਨਾ ਲਾਇਆ ਜਾਏਗਾ।
ਮੇਰਾ ਨਾਮ ਡਾਕਟਰ ਭਵਨੀਤ ਹੈ। ਮੈਂ ਮਾਤਾ ਕੌਸ਼ੱਲਿਆ ਵਿਖੇ ਮੈਡੀਕਲ ਸਪੈਸ਼ਲਿਸਟ ਹਾਂ। ਜਿਵੇਂ ਕਿ ਸਾਰੇ ਦੱਸ ਹੀ ਰਹੇ ਨੇ, ਡਾਕਟਰਸ ਦੀ 1991 ਦੀ ਪੋਪੂਲੇਸ਼ਨ ਦੇ ਹਿਸਾਬ ਨਾਲ ਵੀ ਜੋ ਸਟਰੈਂਥ ਇਸ ਸਿਸਟਮ ਵਿੱਚ ਹੋਣੀ ਚਾਹੀਦੀ ਹੈ, ਉਸ 'ਚ ਵੀ 57% ਵੈਕੈਂਸੀ ਹੈ। ਇੰਨੀ ਸਟਰੈਂਥ 'ਤੇ ਵੀ ਅਸੀਂ ਕਿੰਨਾ ਜ਼ਿਆਦਾ ਕੰਮ ਕਰਕੇ, ਇੱਕ ਇੱਕ ਡਾਕਟਰ 100 100, 150 150 ਮਰੀਜ਼ ਰੋਜ਼ ਦੇਖ ਰਿਹਾ, ਦਿਨ ਰਾਤ ਐਮਰਜੈਂਸੀ ਕਾਲਸ ਅਟੈਂਡ ਕਰ ਰਿਹਾ, ਫਿਰ ਵੀ ਸਾਨੂੰ ਆਪਣੀਆਂ ਤਰੱਕੀਆਂ ਲਈ ਸਰਕਾਰ ਅੱਗੇ ਗੁਹਾਰ ਲਾਣੀ ਪੈ ਰਹੀ ਹੈ, ਤਾਂ ਇਹ ਬੜੀ ਮੰਦਭਾਗੀ ਗੱਲ ਹੈ। ਸਿਰਫ ਇਹੀ ਰੀਜ਼ਨ ਨਹੀਂ ਹੈ, ਸਿਕਿਉਰਿਟੀ ਸੈਕਿੰਡ ਰੀਜ਼ਨ, ਕਿਉਂਕਿ ਸਾਡੀਆਂ ਡਿਊਟੀਆਂ ਸਿਰਫ ਦਿਨ ਦੇ ਟਾਈਮ 'ਚ ਲਿਮਿਟਿਡ ਨਹੀਂ ਹੈ। ਰਾਤ ਬਰਾਤੇ ਸ਼ਾਮ ਨੂੰ ਵੀ ਸਟਾਫ ਡਿਊਟੀਆਂ 'ਤੇ ਹੁੰਦਾ, ਡਾਕਟਰਸ ਡਿਊਟੀਆਂ 'ਤੇ ਹੁੰਦੇ। ਹਰ ਕੁਛ ਦਿਨਾਂ ਬਾਅਦ ਆਪਣੇ ਸਾਹਮਣੇ ਕੋਈ ਨਾ ਕੋਈ ਦੁਰਘਟਨਾ ਦੀ ਖਬਰ ਆਉਂਦੀ ਹੈ ਕਿ ਲੋਕਾਂ ਨੇ ਮਿਸਬਿਹੇਵ ਕੀਤਾ ਜਾਂ ਨੁਕਸਾਨ ਕੀਤਾ, ਤੋੜ ਭੰਨ ਕੀਤੀ। ਇਹ ਸਭ ਕੁਝ ਰੋਕਣਾ ਸਰਕਾਰ ਦਾ ਫਰਜ਼ ਹੈ। ਇਹਨਾਂ ਚੀਜ਼ਾਂ ਲਈ ਜੇ ਸਾਨੂੰ ਮੰਗਣਾ ਪੈ ਰਿਹਾ, ਹੜਤਾਲ ਕਰਨੀ ਪੈ ਰਹੀ ਹੈ, ਤਾਂ ਇਹ ਬੜੀ ਸ਼ਰਮਨਾਕ ਹੈ।
ਸ਼ੁਰੂ ਕਰਨਾ? ਹਾਂਜੀ। ਹਾਂਜੀ। ਸਵਾਲ।
ਸਰ, ਸਟ੍ਰਾਈਕ ਤੀਸਰੇ ਦਿਨ ਜਾਰੀ ਆ, ਅੱਗੇ ਹੁਣ ਕਿਵੇਂ ਦਾ ਸਟੈਪ ਹੋਗਾ?
ਅੱਜ ਤੀਜਾ ਦਿਨ ਹੜਤਾਲ ਦਾ, ਜੋ ਅੱਧੇ ਦਿਨ ਦੇ ਲਈ ਕੀਤੀ ਜਾ ਰਹੀ ਹੈ। ਸੋ ਮੁੱਖ ਮੰਗਾਂ ਇਹਦੇ ਵਿੱਚ ਜੋ ਪਹਿਲਾਂ ਮੈਂ ਦੱਸੀਆਂ ਜਾ ਰਹੀਆਂ ਕਿ ਸਿਕਿਉਰਿਟੀ ਬਹੁਤ ਵੱਡਾ ਇਸ਼ੂਜ਼ ਹੈ, ਜਿਹੜਾ ਕਿ ਹਸਪਤਾਲਾਂ ਦੇ ਵਿੱਚ ਰੋਜ਼ ਅਜਿਹੇ ਘਟਨਾਵਾਂ ਹੋ ਰਹੀਆਂ। ਕੱਲ੍ਹ ਸੰਗਰੂਰ ਸਿਵਲ ਹਸਪਤਾਲ ਦੇ ਵਿੱਚ ਰਾਤ ਦੋ ਧਿਰਾਂ ਆਪਸ 'ਚ ਆ ਕੇ ਝਗੜ ਪਈਆਂ। ਉਹਨਾਂ ਦੇ ਤੁਸੀਂ ਵੀਡੀਓਜ਼ ਵੀ ਆ ਰਹੀਆਂ ਤੇ ਉਹਦਾ ਤੁਸੀਂ ਦੇਖ ਸਕਦੇ ਹੋ ਵੀ ਕਿਹੋ ਜਿਹੇ ਹਾਲਾਤਾਂ ਵਿੱਚ ਇੱਥੇ ਹਸਪਤਾਲਾਂ ਵਿੱਚ ਕੰਮ ਕਰਨਾ ਪੈ ਰਿਹਾ, ਜਿਸ ਵਿੱਚ ਬਾਕੀ ਮਰੀਜ਼ਾਂ ਦਾ ਨੁਕਸਾਨ ਹੁੰਦਾ ਹੈ। ਜਿਹੜੇ ਮਰੀਜ਼ ਉਸ ਟਾਈਮ ਗੰਭੀਰ ਹਾਲਤ ਵਿੱਚ ਸੀਗੇ, ਕਿ ਅਜਿਹੀ ਘਟਨਾ ਨੂੰ ਰੋਕਣਾ ਆਪਣਾ ਫਰਜ਼ ਨਹੀਂ ਹੈਗਾ? ਸਰਕਾਰ ਨੂੰ ਉੱਥੇ ਸੁਰੱਖਿਆ ਮੁਹੱਈਆ ਕਰਨੀ ਚਾਹੀਦੀ ਹੈ, ਕਿਉਂਕਿ ਜਿੱਥੇ ਆਪਾਂ ਬਾਕੀ ਥਾਵਾਂ 'ਤੇ ਕੋਰਟ ਕੰਪਲੈਕਸ, ਡੀਸੀ ਆਫਿਸ, ਸਭ ਜਗ੍ਹਾ ਉਹਨਾਂ ਨੂੰ ਨਿੱਜੀ ਗਾਰਡ ਵੀ ਦਿੱਤੇ ਹੋਏ ਹੈ। ਅਸੀਂ ਕੋਈ ਇੱਥੇ ਨਿੱਜੀ ਗਾਰਡ ਨਹੀਂ ਮੰਗ ਰਹੇ। ਅਸੀਂ ਕੋਈ ਆਪਣੇ ਪਰਸਨਲ ਨਾਲ ਨਾਲ ਲੈ ਕੇ ਘੁੰਮਣ ਨੂੰ ਸਿਕਿਉਰਿਟੀ ਨਹੀਂ ਮੰਗ ਰਹੇ। ਅਸੀਂ ਕਹਿ ਰਹੇ ਹਾਂ ਕਿ ਹਸਪਤਾਲਾਂ ਵਿੱਚ ਸੁਰੱਖਿਅਤ ਮਾਹੌਲ ਦਿਓ, ਸੁਰੱਖਿਅਤ ਗਾਰਡ ਦਿਓ, ਜਿਹੜੇ ਭੀੜ ਨੂੰ ਰੈਗੂਲੇਟ ਕਰਨ, ਜਿਹੜੇ ਲੋਕਾਂ ਨੂੰ ਲਾਈਨਾਂ ਵਿੱਚ ਰੋਕਣ, ਜਿਹੜੇ ਧੱਕਮ ਧੱਕੀ ਤੋਂ ਬਚਾਉਣ, ਮਰੀਜ਼ਾਂ ਦਾ ਸਮਾਨ ਵੀ ਚੋਰੀ ਹੁੰਦਾ ਹੈ, ਉਸ ਚੀਜ਼ ਨੂੰ ਰੋਕਣ।
ਕੋਈ ਮੀਟਿੰਗ ਵੀ ਚੱਲ ਰਹੀ ਹੈ ਸਰ ਤੁਹਾਡੀ?
ਹਾਂਜੀ, ਇਸ ਸਮੇਂ ਸਬ ਕੈਬਨਿਟ ਦੀ ਸਬ ਕਮੇਟੀ, ਜਿਸ 'ਚ ਚਾਰ ਮੰਤਰੀ ਸਾਹਿਬਾਨ ਸ਼ਾਮਲ ਹਨ, ਉਹ ਇਸ ਸਮੇਂ ਜਾਰੀ ਹੈ। ਸਾਡੀ ਐਸੋਸੀਏਸ਼ਨ ਉੱਥੇ ਮੀਟਿੰਗ ਕਰ ਰਹੀ ਹੈ ਚੰਡੀਗੜ੍ਹ।
ਅਗਲਾ ਕਦਮ ਕੀ ਹੋਊਗਾ?
ਅੱਜ ਦੀ ਮੀਟਿੰਗ 'ਚ ਜੇ ਸਰਕਾਰ ਇਹਨਾਂ ਦੇ ਹੱਲ ਕਰ ਦਿੰਦੀ ਹੈ ਤਾਂ ਅਸੀਂ ਮਰੀਜ਼ ਵੈਸੇ ਵੀ ਅਸੀਂ ਹੜਤਾਲ ਬੰਦ ਕਰ ਦੇਵਾਂਗੇ। ਦੋਨਾਂ ਮੁੱਦਿਆਂ ਦਾ ਸਾਨੂੰ ਹੱਲ ਚਾਹੀਦਾ ਹੈ, ਜਿਹੜੇ ਜ਼ਰੂਰੀ ਮੁੱਦੇ ਹੈਗੇ। ਬਾਕੀ ਮਰੀਜ਼ਾਂ ਨੂੰ ਪਰੇਸ਼ਾਨੀ ਨਹੀਂ ਹੋਣ ਦਿੱਤੀ ਜਾ ਰਹੀ। 11 ਵਜੇ ਤੋਂ ਬਾਅਦ ਸਾਰੇ ਮਰੀਜ਼ ਦੇਖੇ ਜਾਣਗੇ, ਜੋ ਕੱਲ੍ਹ ਵੀ ਦੇਖੇ ਆ, ਪਰਸੋਂ ਵੀ ਦੇਖੇ ਆ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸੰਗਰੂਰ ਹਸਪੀਟਲ ਦੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਹੁਤ ਮੰਦਭਾਗੀ, ਤੁਸੀਂ ਸਿਚੁਏਸ਼ਨ ਦਾ ਆਪ ਸਮਝ ਸਕਦੇ ਹੋ ਵੀ ਅਜਿਹੇ ਹਾਲਾਤਾਂ 'ਚ ਕੀ ਕੰਮ ਹੋ ਸਕਦਾ ਹੈ ਹਸਪਤਾਲ ਦੇ ਵਿੱਚ ਵੀ ਅਜਿਹੇ ਵਿੱਚ ਬਾਕੀ ਮਰੀਜ਼ਾਂ ਦਾ ਕੀ ਕੌਣ ਧਿਆਨ ਦੇ ਪਾਏਗਾ ਉੱਥੇ?
ਹਸਪਤਾਲ ਦੇ ਵਿੱਚ ਵੜ ਕੇ ਮਾਰ ਕੁਟਾਈ ਹੋ ਰਹੀ ਹੈ, ਉਸ 'ਚ ਜਿਹੜਾ ਰੋਕਣ ਜਾ ਰਿਹਾ ਉਸ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿ ਅਜਿਹੇ ਹਾਲਾਤਾਂ ਵਿੱਚ ਕੋਈ ਕੋਰਟ ਕੰਪਲੈਕਸ ਵਿੱਚ ਕੋਈ ਕੰਮ ਕਰ ਸਕਦਾ ਹੈ? ਕੋਈ ਡੀਸੀ ਆਫਿਸ ਇਸ ਤਰ੍ਹਾਂ ਕੰਮ ਕਰ ਸਕਦਾ ਹੈ ਵੀ ਜਿੱਥੇ ਤੁਸੀਂ ਇੱਥੇ ਹਸਪਤਾਲਾਂ 'ਚ ਇੱਕ ਇੰਸੀਡੈਂਟ ਨਹੀਂ, ਅਜਿਹੇ ਰੋਜ਼ ਹੋ ਰਿਹਾ। ਪਰਸੋਂ ਵੀ ਹੋਇਆ ਢਕੋਲੀ, ਰਾਤ ਚੋਰੀ ਕਰਨ ਦੇ ਦਾ ਮਤਲਬ ਇਰਾਦੇ ਨਾਲ ਵੜੇ, ਉਹ ਸਮਾਨ ਮੈਡੀਸਿਨ ਦੇ ਕੁਝ ਸਰਿੰਜਾਂ ਚੁੱਕ ਕੇ ਭੱਜ ਰਹੇ ਸਨ। ਜੋ ਡਾਕਟਰ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਲੇਡੀ ਡਾਕਟਰ ਆਪ ਪ੍ਰੈਗਨੈਂਟ ਸੀਗੀ, ਉਹਨੂੰ ਧੱਕਾ ਮਾਰ ਕੇ ਭੱਜੇ ਆ। ਹੁਣ ਇਸ ਕੰਡੀਸ਼ਨ ਦੇ ਵਿੱਚ ਕਿਸੇ ਦਾ ਨੁਕਸਾਨ ਹੋ ਜੇ ਤਾਂ ਕੌਣ ਜ਼ਿੰਮੇਵਾਰ ਹੈ?